ਹੁਣ High Court ਵੱਲੋਂ ਪੱਕੇ ਤੌਰ ਤੇ ਉਹੀ ਸਰਪੰਚ ਤੇ ਮੋਹਰ ਲਗਾ ਦਿੱਤੀ ਹੈ ਜਿਹੜੇ ਸਰਪੰਚ ਨੂੰ ਇੱਕ ਸਾਲ ਪਹਿਲਾਂ ਛੇ ਵੋਟਾਂ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ Malerkotla ਵੱਲੋਂ ਜਾਂ ਚੋਣ ਦਫ਼ਤਰ Malerkotla ਵੱਲੋਂ ਜੇਤੂ ਕਰਾਰ ਦਿੱਤਾ ਗਿਆ ਸੀ। ਦੁਬਾਰੇ ਪਿੰਡ ਵਿੱਚ ਢੋਲ ਵੱਜੇ ਨੇ, ਲੱਡੂ ਵੰਡੇ ਗਏ ਨੇ, ਦੁਬਾਰਾ ਉਹੀ ਮਾਹੌਲ, ਉਹੀ ਜਸ਼ਨ ਪਿੰਡ ਵਿੱਚ ਹੋਇਆ, ਪਿੰਡ ਦੀਆਂ ਗਲੀਆਂ ਦੇ ਵਿੱਚ।
ਮਾਨਯੋਗ High Court ਤੇ ਭਰੋਸਾ ਸੀਗਾ, ਬਾਕੀ ਤੁਹਾਨੂੰ ਪਰਮਾਤਮਾ ਤੇ ਭਰੋਸਾ ਦੀ ਯਕੀਨ ਸੀਗਾ, ਕਿਉਂਕਿ ਜੋ ਹੱਕ ਸੱਚ ਦੀ ਜਿੱਤ ਤਾਂ ਹੋਣੀ ਹੁੰਦੀ ਹੈ, ਉਹਨੂੰ ਸਮਾਂ ਲੱਗ ਜਾਂਦਾ ਹੈਗਾ। ਜਿਹੜੇ ਸਮਰਥਕਾਂ ਨੇ ਜੀ ਤਨ ਮਨ ਨਾਲ ਮੈਨੂੰ ਮਿਹਨਤ ਕਰਕੇ, ਲੋਕਾਂ ਨਾਲ ਮਿੰਨਤਾਂ ਕਰਕੇ, ਸਮਝਾ ਕੇ ਮੈਨੂੰ ਵੋਟਾਂ ਪਵਾਈਆਂ ਸੀ, ਉਹਨਾਂ ਨੂੰ ਚਾਅ ਤਾਂ ਹੋਣਾ ਹੀ ਸੀਗਾ।
ਹੂੰ ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਪਰਮਜੀਤ ਸਿੰਘ ਸੰਗਾਲਾ। ਸੋ ਭਾਵੇਂ ਇੱਕ ਸਾਲ ਹੋ ਗਿਆ ਸਰਪੰਚੀ ਦੀਆਂ ਵੋਟਾਂ ਪਈਆਂ ਨੂੰ ਅਤੇ ਪਿੰਡਾਂ ਵਿੱਚ ਸਰਪੰਚ ਬਣਿਆ ਨੂੰ, ਪਰ ਪੰਜਾਬ ਦਾ ਇੱਕ ਅਜਿਹਾ ਪਿੰਡ ਆ ਜ਼ਿਲ੍ਹਾ Malerkotla ਦਾ ਹਥਨ ਪਿੰਡ, ਜਿਹੜਾ ਕਿ ਇੱਕ ਸਾਲ ਤੋਂ ਲਗਾਤਾਰ ਅਜੇ ਵੀ ਸਰਪੰਚੀ ਨੂੰ ਲੈ ਕੇ ਭੰਬਲ ਭੂਸਾ ਚੱਲ ਰਿਹਾ ਸੀਗਾ, ਪਰ ਹੁਣ High Court ਵੱਲੋਂ ਪੱਕੇ ਤੌਰ ਤੇ ਉਹੀ ਸਰਪੰਚ ਤੇ ਮੋਹਰ ਲਗਾ ਦਿੱਤੀ ਹੈ ਜਿਹੜੇ ਸਰਪੰਚ ਨੂੰ ਇੱਕ ਸਾਲ ਪਹਿਲਾਂ ਛੇ ਵੋਟਾਂ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ Malerkotla ਵੱਲੋਂ ਜਾਂ ਚੋਣ ਦਫ਼ਤਰ Malerkotla ਵੱਲੋਂ ਜੇਤੂ ਕਰਾਰ ਦਿੱਤਾ ਗਿਆ ਸੀਗਾ। ਸੋ ਦੁਬਾਰੇ ਪਿੰਡ ਵਿੱਚ ਢੋਲ ਵੱਜੇ ਨੇ, ਲੱਡੂ ਵੰਡੇ ਗਏ ਨੇ, ਦੁਬਾਰਾ ਉਹੀ ਮਾਹੌਲ, ਉਹੀ ਜਸ਼ਨ ਪਿੰਡ ਵਿੱਚ ਹੋਇਆ, ਪਿੰਡ ਦੀਆਂ ਗਲੀਆਂ ਦੇ ਵਿੱਚ। ਤੁਹਾਨੂੰ ਮਿਲਾਵਾਂਗੇ ਸਰਪੰਚ ਕਮਲਜੀਤ ਸਿੰਘ ਪਿੰਡ ਹਥਨ ਦੇ ਵੀ, ਜਿਹੜਾ ਇਹ ਜਾਣਾਂਗੇ ਵੀ ਕੀ ਮਾਮਲਾ ਸੀ। ਇੱਕ ਸਾਲ ਤੋਂ ਲਗਾਤਾਰ ਲੋਕ ਦੁਚਿੱਤੀ ਵਿੱਚ ਸਨ, ਲੋਕ ਹੈਰਾਨ ਸਨ ਵੀ ਕੀ ਬਣੇਗਾ, ਹਰ ਇੱਕ ਦੀ ਜ਼ੁਬਾਨ ਤੇ ਇਹ ਸਵਾਲ ਸੀਗਾ, ਪਰ ਦੁਬਾਰਾ ਜਿਹੜਾ ਕਿ High Court ਨੇ ਜਿਹੜਾ ਕਿ ਕਹਿ ਦਈਏ ਵੀ ਜੇਤੂ ਕਰਾਤਾ। ਸਰਪੰਚ ਸਾਹਿਬ, ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ।
ਹੂੰ ਕਿਵੇਂ ਲੰਮਾ ਸਮਾਂ ਇੱਕ ਸਾਲ ਹੋ ਗਿਆ ਨਾ ਚੱਲਦੇ ਨੂੰ ਕੰਮ, ਫਿਰ ਵੀ ਮਨ ਵਿੱਚ ਬਹੁਤ ਹੁੰਦਾ, ਕਿਵੇਂ ਕੀ ਗੱਲ ਸੀ ਸਾਰੀ ਇਹ?
ਨਹੀਂ, ਜਿਹੜੀਆਂ ਜਿਵੇਂ ਸਿਵਲ ਕੋਰਟਾਂ ਨੇ ਜੀ, ਐਸਡੀਐਮ ਕੋਰਟ ਆ, ਉੱਥੇ ਤੁਹਾਨੂੰ ਪਤਾ ਸਰਕਾਰਾਂ ਦੇ ਪੋਲੀਟੀਕਲ ਪ੍ਰੈਸ਼ਰ ਪੈ ਜਾਂਦੇ ਹੈਗੇ, ਸਭ ਕੁਝ ਹੋ ਜਾਂਦਾ ਹੈਗਾ।
ਹੂੰ ਹੂੰ
ਪਰ ਜਦੋਂ ਸਾਡਾ ਕੇਸ High Court 'ਚ ਚਲਿਆ ਗਿਆ, ਫਿਰ ਸਾਨੂੰ ਮਾਨਯੋਗ High Court 'ਤੇ ਭਰੋਸਾ ਸੀਗਾ, ਬਾਕੀ ਤੁਹਾਨੂੰ ਪਰਮਾਤਮਾ ਤੇ ਭਰੋਸਾ ਦੀ ਯਕੀਨ ਸੀਗਾ, ਕਿਉਂਕਿ ਜੋ ਹੱਕ ਸੱਚ ਦੀ ਜਿੱਤ ਤਾਂ ਹੋਣੀ ਹੁੰਦੀ ਹੈ, ਉਹਨੂੰ ਸਮਾਂ ਲੱਗ ਜਾਂਦਾ ਹੈਗਾ।
ਹੂੰ ਨਹੀਂ ਦੇਖੋ, ਤੁਹਾਨੂੰ ਜੇਤੂ ਕਰਾਰ ਦਿੱਤਾ ਮੌਕੇ ਤੇ ਸਾਲ ਪਹਿਲਾਂ ਹਨਾ, ਫਿਰ ਦੂਜੀ ਧਿਰ ਨੇ ਕੀ ਕਿਹਾ ਵੀ ਸਾਡੇ ਨਾਲ ਧੱਕਾ ਹੋਇਆ, ਕੋਈ ਕੀ ਕਿਹਾ ਹੋਇਆ ਉਹਨਾਂ ਨੇ, ਕੀ ਸ਼ਬਦ ਕਹੇ?
ਦੂਜੀ ਧਿਰ ਨੇ ਜੀ ਸਾਡੇ ਮਾਨਯੋਗ ਐਸਡੀਐਮ ਉਹਨਾਂ ਦੇ ਅਪੀਲ ਪਾਈ ਸੀਗੀ ਵੀ ਇਹਦੀ ਰੀਕਾਊਂਟਿੰਗ ਕੀਤੀ ਜਾਵੇ।
ਹਾਂ। ਹੂੰ
ਉਸ ਤੋਂ ਬਾਅਦ ਛੱਬੀ ਅੱਠ ਨੂੰ ਐਸਡੀਐਮ ਨੇ ਰੀਕਾਊਂਟਿੰਗ ਦੇ ਆਰਡਰ ਕਰਤੇ, ਛੱਬੀ ਡੇਟ ਰੱਖਤੀ।
ਹੂੰ ਹੂੰ
ਫਿਰ ਅਸੀਂ High Court ਗਏ ਜੀ, High Court 'ਚ ਕੇਸ ਪਾਇਆ, ਸਾਨੂੰ ਮਾਨਯੋਗ High Court ਨੇ ਸਟੇ ਦਿੱਤੀ ਜੀ।
ਜੀ। ਹੂੰ ਤੇ ਹੁਣ ਦੁਬਾਰੇ ਕੱਲ ਪਰਸੋਂ ਹੋਇਆ ਅਨਾਉਂਸ ਇਹ
ਹੁਣ ਜੱਜ ਸਾਹਿਬ ਨੇ ਦੋ ਬਾਰਾਂ ਪੱਚੀ ਨੂੰ ਆਰਡਰ ਕੀਤਾ ਜੀ।
ਦੋ ਤਰੀਕ, ਠੀਕ ਹੈ ਜੀ।
ਹਾਂ, ਜੋ ਹੱਕ ਸੱਚ ਦੀ ਜਿੱਤ ਦਾ ਫੈਸਲਾ ਹੋਇਆਗਾ। ਅਸੀਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਹਾਂ ਅਤੇ ਮਾਨਯੋਗ High Court ਦਾ।
ਬਾਕੀ ਸਰਪੰਚ ਸਾਹਿਬ, ਉਹੀ ਫੀਲਿੰਗ ਹੋਈ, ਢੋਲ ਵੱਜੇ ਦੁਬਾਰੇ, ਲੱਡੂ ਵੰਡੇ ਗਏ, ਜਿਹੜੀ ਸਾਲ ਪਹਿਲਾਂ ਵਾਲੀ ਦੁਬਾਰੇ ਖੁਸ਼ੀ ਮਨਾਉਣ ਦਾ ਮੌਕਾ ਹੀ ਮਿਲ ਗਿਆ ਇੱਕ।
ਹਾਂਜੀ, ਹੁਣ ਜੇ ਜਿਹੜੇ ਸਮਰਥਕਾਂ ਨੇ ਜੀ ਤਨ ਮਨ ਨਾਲ ਮੈਨੂੰ ਮਿਹਨਤ ਕਰਕੇ, ਲੋਕਾਂ ਨਾਲ ਮਿੰਨਤਾਂ ਕਰਕੇ ਸਮਝਾ ਕੇ ਮੈਨੂੰ ਵੋਟਾਂ ਪਵਾਈਆਂ ਸੀ, ਉਹਨਾਂ ਨੂੰ ਚਾਅ ਤਾਂ ਹੋਣਾ ਹੀ ਸੀਗਾ।
ਹੂੰ ਬਾਕੀ ਇੱਕ ਸਾਲ ਚਲੋ ਬੀਤ ਗਏ ਕੁਛ ਹੁੰਦੇ ਨੂੰ, ਫਿਰ ਪਿੰਡ ਦਾ ਵਿਕਾਸ ਰੁਕਿਆ ਪਿਆ ਹੋਊਗਾ?
ਨਹੀਂ ਜੀ, ਪਿੰਡ ਦਾ ਵਿਕਾਸ ਉਦੋਂ ਹੀ ਚੱਲਦਾ ਗਾ ਜੋ ਕਿ ਕੋਈ ਸਰਕਾਰੀ ਕੰਮ ਤੀ ਗਈ, ਕੋਈ ਪੈ- ਕੋਈ ਜਿਸ ਤਰ੍ਹਾਂ ਦੀ ਜਿੱਥੇ ਮੇਰੀ ਮਤਲਬ ਮੋਹਰ ਤੇ ਲੱਗ- ਲੱਗਦੀ ਸੀ, ਕੋਈ ਦਫ਼ਤਰਾਂ ਦੇ ਕੰਮਕਾਜ ਹੁੰਦੇ ਸੀ, ਮੈਂ ਲੋਕਾਂ ਦੇ ਕੰਮ ਕਾਜ ਕਰਾਉਂਦਾ ਸੀ।
ਹੂੰ ਹੂੰ
ਬਾਕੀ ਪਿੰਡ ਦੇ ਵੀ ਕੰਮ ਕਰਾਉਂਦਾ ਸੀ, ਵਿਕਾਸ ਦੇ ਕੰਮ ਪਿੰਡ ਚੱਲਦੇ ਰਹੇ ਨੇ ਜੀ।
ਹੂੰ ਹੂੰ ਚਲੋ ਹੁਣ ਪੱਕੀ ਮੋਹਰ ਲੱਗ ਗਈ, ਸਾਰੇ ਪੰਬਲ ਬਸ ਮੁੱਕ ਗਏ। ਹੁਣ ਪਿੰਡ ਹਥਨ ਦੇ ਲੋਕਾਂ ਨੂੰ ਕਹਿੰਦੇ ਉਮੀਦ ਆ ਪੂਰੀ ਵੀ ਸਾਡੇ ਸਰਪੰਚ ਸਾਹਿਬ ਗੱਜ ਵੱਜ ਕੇ ਪਿੰਡ ਦਾ ਵਿਕਾਸ ਜ਼ੋਰਾਂ ਤੇ ਕਰਨਗੇ।
ਨਹੀਂ, ਪਹਿਲਾਂ ਤਾਂ ਹੁਣ ਜਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਅਤੇ ਸਾਡੇ ਹਲਕੇ ਦੇ ਐਮ ਐਲ ਏ ਡਾਕਟਰ ਜਮੀਲੁਰ ਰਹਿਮਾਨ ਜੀ ਅਤੇ ਸਾਡੇ ਐਮ ਪੀ ਮੀਤ ਹੇਅਰ ਜੀ, ਉਹਨਾਂ 'ਤੇ ਸਾਨੂੰ ਬਹੁਤ ਵੱਡੀਆਂ ਆਸਾਂ ਨੇਗੀਆਂ ਹੈ ਵੀ, ਪਰ ਗਰੰਟਾਂ ਵੀ ਸਾਨੂੰ ਬਹੁਤ ਵੱਡੇ ਕੱਫੇ ਦਿੱਤੇ ਹੈਗੇ।
ਹੈਂ। ਹੂੰ
ਜਿਸ ਤਰ੍ਹਾਂ ਮੇਰੇ ਨਗਰ ਨੂੰ ਲਗਭਗ ਅਠੱਤੀ ਲੱਖ ਰੁਪਏ ਦਾ ਪੈਸਾ ਆਇਆ ਹੈਗਾ, ਜੋ ਕਿ ਅਸੀਂ ਗਰਾਊਂਡ ਦਾ ਕੰਮ ਚਾਲੂ ਕਰਨਾ ਥੋੜ੍ਹੇ ਦਿਨਾਂ ਵਿੱਚ।
ਹੂੰ ਅੱਛਾ, ਬਾਕੀ ਮਤਲਬ ਹੋਰ ਵੀ ਪ੍ਰੋਜੈਕਟ ਪਿੰਡ 'ਚ ਤਿਆਰ ਨੇ, ਗਰਾਊਂਡ ਦਾ ਹੋ ਗਿਆ ਜਿਵੇਂ ਕਹਿ ਦਈਏ ਵੀ, ਜਾਂ ਤੁਹਾਡੇ ਇੱਕ ਅ, ਮੈਂ ਦੇਖਿਆ ਮੋਦਾ ਜਨ ਘਰ ਦਾ ਉਹ ਬਣਿਆ ਹੋਇਆ ਜਿਹੜਾ ਕਾਫੀ ਉੱਤੇ ਗੰਦਗੀ ਤੁਸੀਂ ਸਾਫ਼ ਕੀਤਾ ਉਹ ਨਾ।
ਹਾਂਜੀ ਹਾਂ, ਜਿਵੇਂ ਸਾਡੇ ਉਹ ਪੈਸੇ ਅਸੀਂ ਉਹਨੂੰ ਪਿੰਡ 'ਚ ਪੈਲਸ ਕਹਿ ਦਿੰਦੇ ਹੈਗੇ ਹਾਂ, ਪਰ ਉਹ ਹੈ ਪੰਚਾਇਤ ਘਰ ਆ ਜੀ।
ਪੈਲਸ, ਹਾਂ ਜੀ ਹਾਂ। ਹੂੰ
ਉਹਦਾ ਕਾਫੀ ਟਾਈਮ ਤੋਂ ਕੰਮ ਰੁਕਿਆ ਪਿਆ ਸੀਗਾ, ਉਹ ਐਂ ਮਤਲਬ ਖੰਡਰ ਬਣ ਚੁੱਕਿਆ ਸੀਗਾ, ਉਹਦਾ ਆਲੇ ਦੁਆਲੇ ਰੂੜੀਆਂ ਲਾਈਆਂ ਪਈਆਂ ਸੀ।
ਹੂੰ
ਪਰ ਜਦੋਂ ਅਸੀਂ ਨਵੀਂ ਪੰਚਾਇਤ ਬਣੀ ਆ, ਨਾਲ ਮੇਰੇ ਨਗਰ ਦੇ ਪੰਚ ਸਾਹਿਬ, ਨੌ ਦੇ ਨੌ ਪੰਚ, ਦਸਵਾਂ ਮੈਂ ਸਰਪੰਚ, ਅਸੀਂ ਸਾਰਿਆਂ ਨੇ ਰਲ ਮਿਲ ਕੇ ਪਹਿਲਾਂ ਉਹੀ ਕੰਮ ਕਰਾਇਆ ਸੀਗਾ ਜੀ, ਰੂੜੀਆਂ ਚੁਕਾ ਕੇ ਉਹਦੀ ਚਾਰ ਦੀਵਾਰੀ ਕੀਤੀ ਆ। ਹੁਣ ਉੱਥੇ ਵਿਆਹ ਵੀ ਹੁੰਦੇ ਨੇ, ਅਸੀਂ ਪੰਚਾਇਤ ਦੀਆਂ ਮੀਟਿੰਗਾਂ ਵੀ ਕਰਦੇ ਹਾਂ।
ਹੂੰ ਹੂੰ ਸਰਪੰਚ ਸਾਹਿਬ, ਤਾਂ ਤੁਹਾਡਾ ਸ਼ੁਕਰੀਆ ਤੇ ਤੁਹਾਡਾ ਉਮੀਦ ਵੀ ਕਰਦੇ ਹਾਂ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਹਥਨ ਪਿੰਡ ਵੱਡਾ ਪਿੰਡ ਆ ਇੱਕ, ਤੇ ਵੱਡੇ ਪੱਧਰ ਤੇ ਪਿੰਡ ਦਾ ਵਿਕਾਸ ਕਰੋਗੇ। ਧੰਨਵਾਦ ਜੀ। ਅ, ਬਾਈ ਜੀ, ਕੀ ਕਹੋਗੇ ਸਰਪੰਚ ਸਾਹਿਬ ਦੁਬਾਰੇ ਜਿਹੜਾ ਕਿ ਸਾਲ ਬਾਅਦ ਉਹੀ ਮੌਕਾ ਮਿਲਿਆ ਲੱਡੂ ਵੰਡਣ ਦਾ, ਢੋਲ ਵੱਜੇ ਨੇ?
ਹਾਂਜੀ, ਮੈਂ ਸਰਪੰਚ ਪਿੰਡ ਆਦਮਪਾਲ ਤੋਂ ਤੇ ਪ੍ਰਧਾਨ ਟਰੱਕ ਯੂਨੀਅਨ Malerkotla, ਤੇ ਬਾਈ ਆਪਣਾ ਮਿੱਤਰ ਵੀ ਹੈ ਤੇ ਆਪਣਾ ਰਿਸ਼ਤੇਦਾਰੀ ਵੀ ਪੈਂਦੀ ਹੈ ਇਹਦੇ ਨਾਲ।
ਹੂੰ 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 ਹੂੰ
ਦੇਖੋ, ਇਹ ਭੰਬਲ ਭੂਸੇ ਹੀ ਪਾਇਆ ਗਿਆ ਸੀ। ਇੱਕ ਪ੍ਰੈਜ਼ਾਈਡਿੰਗ ਅਫਸਰ ਨੇ ਇਹਨਾਂ ਨੂੰ ਬਕਾਇਦਾ ਸਰਟੀਫਿਕੇਟ ਦਿੱਤਾ ਸੀ, ਜਿੱਤੇ ਸੀ ਇਹ ਪਿੰਡ ਦਾ ਵਿਕਾਸ ਵੀ ਕਰਾ ਰਹੇ ਨੇ, ਮੋਹਰ ਵੀ ਇਹਨਾਂ ਦੀ ਲੱਗਦੀ ਸੀ। ਬਸ ਇੱਕ ਕਹਿ ਲਓ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਦੇ ਮਨ ਨੂੰ, ਮਤਲਬ ਕਿਤੇ ਨਾ ਕਿਤੇ ਰਹਿੰਦਾ ਹੀ ਹੈ ਵੀ ਹਨਾ ਕਿੱਦਾਂ ਕੀ ਹੋ ਜਾਊਗਾ।
ਹੂੰ ਹਾਂ ਹਾਂ
ਤੇ ਅੱਜ ਸਾਨੂੰ ਹਾਈ ਕੋਰਟ ਨੇ ਮਤਲਬ ਜਿੱਤ ਦਿੱਤੀ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ,
ਹੂੰ ਪੂਰੀ ਖੁਸ਼ੀ ਹੈ ਪਿੰਡ ਵਿੱਚ, ਇਲਾਕੇ 'ਚ?
ਬਹੁਤ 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 ਖੁਸ਼ੀ ਹੈ।
ਹੂੰ ਹੂੰ
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਡਾਕਟਰ ਜਮੀਲੁਰ ਰਹਿਮਾਨ ਜੀ ਦਾ ਤੇ ਮਾਨ ਸਰਕਾਰ ਦਾ ਪੂਰਾ, ਮਤਲਬ ਪਾਰਟੀ ਨਾਲ ਵੱਧ ਚੜ੍ਹ ਕੇ ਕੰਮ ਕਰਾਂਗੇ।
ਹੂੰ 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 ਵਾਕਈ। ਸੋ ਵਾਕਈ ਜੀ ਦੁਬਾਰੇ ਪੱਕੀ ਮੋਹਰ ਲੱਗ ਚੁੱਕੀ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ Malerkotla ਪਿੰਡ ਹਥਨ, ਜੋ ਕਿ ਵੱਡਾ ਪਿੰਡ ਹੈ, ਅ, ਪਿੰਡ ਦੀ ਅ, ਕਾਇਆ ਕਲਪ ਹੋਵੇਗੀ ਅਤੇ ਵੱਡੇ ਪ੍ਰੋਜੈਕਟ ਜਿਹੜੇ ਪਿੰਡ ਵਿੱਚ ਲਿਆਂਦੇ ਜਾਣਗੇ। ਅ, ਸਾਥੀ ਇਮਰਾਨ ਦੇ ਨਾਲ Malerkotla ਪਰਮੀਤ ਸੰਘਾਲਾ, ਧੰਨਵਾਦ ਜੀ।